इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ इंडियन टीवी न्यूज़ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਛੋਟੇ ਲਿਆ ਦਾ ਅੱਜ ਬਾਰਿਸ਼ ਹੋਈ ਹੈ ਕਿਹਦਾ ਲੱਗਾ ਬਹੁਤ ਬਾਰਿਸ਼ ਹੋਇਆ कैसा लग रहा है गर्मी बहुत ज्यादा पड़ रही थी गर्मी बहुत मौसम ठंडा हुआ है ठंडा हुआ है बारिश तो पड़ गई लेकिन अब काम का कैसे होगा काम अभी थोड़ी होगा नहीं होगा तो फिर कैसे चलेगा दो दिन का बाद काम होगा बारिश जितना पर आई पूरा असर हो गया फिर गुजरात कैसे होगा काम कैसे चलेगा होगा चलता रहेगा चलता रहे मिली कुछ गर्मी रात कुछ मिल गया रही। रही। तो ठंडी का प्रभाव आ गया ਬਾਰਿਸ਼ ਨੇ 11 ਨਾਲ ਆਤਾ ਜਦੋਂ ਬਸ ਫਿਰ ਗਰਮੀ ਦਾ ਬਹੁਤ ਜ਼ਿਆਦਾ ਸੀ ਜੀ ਕੱਲੀ ਵਾਰ ਭਈਆ ਦੰਦੀ ਦੰਦੀ ਕਰਨੀ ਸੀ ਪਹਿਲੀ ਵਾਰ ਕੀ ਗੱਲ ਬੰਦੇ ਸਭ ਤੋਂ ਵੱਡਾ ਕਾਰਨ ਤਾਂ ਜਿਹੜਾ ਰੁੱਖ ਬੱਚੇ ਗਏ ਨੇ ਹਰ ਬੰਦੇ ਨੂੰ ਰੁੱਖ ਲਗਾਉਣਾ ਚਾਹੀਦਾ ਹਰ ਕੋਲ ਬਿਲਕੁਲ ਚਾਹੀਦਾ ਜੀ ਰੁੱਖ ਲਗਾਉਣੇ ਚਾਹੀਦੇ ਆ ਦੂਸਰਾ ਪੋਲੂਸ਼ਨ ਟਰਿਕ ਬੰਦੇ ਕੋਲ ਗੱਡੀ ਹੈਗੀ ਹੈ ਟਰਿਕ ਘਰ ਦੇ ਵਿੱਚ ਐਸੀ ਲੱਗਣ ਲੱਗ ਗਿਆ ਸਭ ਤੋਂ ਵੱਡੀ ਮੁਸ਼ਕਲ ਤਾਂ ਇਹੀ ਹੈ ਜੀ ਹੁਣ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਰੁੱਖ ਲਗਾਉਣੇ ਜ਼ਰੂਰੀ ਹੋ ਗਏ ਨੇ ਹੁਣ ਜੀ ਗਰਮੀ ਕਲੀ ਪੈ ਰਹੀ ਗਰਮੀ ਬੁਰਾਲ ਦਾ 25 ਡਿਗਰੀ ਅਰੇ ਜੇ ਹੁਣ ਬਾਸ਼ਪਈਆ ਹੁਣ ਮਾਇ ਆ ਰਹੀ ਪੂਰਾ ਗਰਮ ਤੇ ਰਲ ਕੇ ਕਰੀ ਲਿਖੀ ਜਾਂਦੀ ਕਿੰਨੀ ਰੁੱਖਾਂ ਉੱਪਰ ਆਈ ਆ ਇਹ ਸਵਾਰ ਥੋੜਾ ਜਿਆਦਾ ਹਾਂ ਜਿਆਦਾ ਹਾਂ ਕੀ ਕਾਰਨ ਹੁੰਦੇ ਹੋ ਗਰਮੀ ਦਾ ਕਾਰਨ ਇਹ ਨੈਟਵਰਕ ਕਰਕੇ ਆਪਣਾ 5G ਜਿਹੜਾ ਚੱਲ ਰਿਹਾ ਉਹ ਸਿਸਟਮ ਖਰਾਬ ਕਰ ਰਿਹਾ ਹੈ ਟਾਵਰ ਟੂਰ ਲੱਗੇ ਜਿਹੜੇ ਸਾਰੇ ਜਿਹੜੇ ਰੁੱਖ ਕੱਟੇ ਜਾ ਰਹੇ ਉਹਨਾਂ ਦਾ ਕਿਹਦੇ ਨਹੀਂ ਰੁੱਖ ਕੱਟੇ ਹੋਏ ਨੇ ہاں ਇੱਕ ਉਹਨਾਂ ਦਾ 5000 ਕਰੋੜ ਕੁੱਟਿਆਂ ਜੁਰਦਾ ਬਣੇ ਨੇ ਇੰਡੀਆ ਨੂੰ ਇਸਟਾ ਜਿਹੜੇ ਬਦਰ ਲੋਕ ਵੱਡੇ ਰਹੇ ਲਾਤਾ ਕਿਥੇ ਰਹੇ ਲੋਕ ਆਪਣੀ ਜ਼ਰੂਰਤਾਂ ਪੂਰੀਆਂ ਕਰ ਰਹੇ ਕੁੱਟ ਕਪਾਣੇ ਇੰਡੀਆ ਚ 5000 ਕਰੋੜ ਘਟ ਨਹੀਂ ਹੁੰਦਾ ਬਹੁਤ ਜ਼ਿਆਦਾ ਇਹ ਵੀ ਇਹ ਆ ਜੀ ਲੇਬਰ ਚੌਂਕ ਲਹਿੇੜੀ ਰੋਡ ਜਿੱਥੇ ਆਪਣੀ ਰੋਜੀ ਰੋਟੀ ਵਾਸਤੇ ਸਵੇਰ ਤੋਂ ਹੀ ਲੇਬਰ ਵਾਲੇ ਜਿਹਨਾਂ ਨੇ ਘਰੋਂ ਨਿਕਲਦੇ ਨੇ 5-600 ਦੀ ਦਿਹਾੜੀ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਬੇਸ਼ੱਕ ਗਰਮੀ ਇਸ ਵਾਰ ਬਹੁਤ ਜ਼ਿਆਦਾ ਪਈ ਹੈ ਲਗਭਗ 48 ਤੋਂ ਲੈ ਕੇ 51 ਡਿਗਰੀ ਤੱਕ ਟੈਂਪਰੇਚਰ ਜਿਹਦਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਸੀ ਕਾਰਨ ਮੰਨਿਆ ਜਾ ਰਿਹਾ ਕਿ ਜਿਹੜੇ ਰੁੱਖ ਕੱਟੇ ਜਾ ਰਹੇ ਨੇ ਉਸ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ ਵੀ ਮੰਨਿਆ ਜਾ ਰਿਹਾ ਹੈ ਇਸ ਦੇ ਨਾਲ ਨਾਲ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਘਰਾਂ ਦੇ ਵਿੱਚ ਏਸੀ ਵੱਧੇ ਜਾ ਰਹੇ ਨੇ ਪ੍ਰਦੂਸ਼ਣ ਵੱਧਾ ਜਾ ਰਿਹਾ ਹੈ ਇਸ ਕਾਰਨ ਜਿਹੜਾ ਹੈ ਇਹ ਗਰਮੀ ਪਈ ਸੀ ਪਰ ਅੱਜ ਇਹ ਬਰਸਾਤ ਦੀ ਪਹਿਲੀ ਮੌਸਮ ਦੇ ਬਰਸਾਤ ਨੇ ਕੁਝ ਰਾਹਤ ਜਰੂਰ ਲਿਆਦੀ ਹੈ ਪਰ ਲੇਬਰ ਵਾਲੇ ਜਿਹੜੇ ਨੇ ਅੱਜ ਖੜੇ ਨੇ ਤੇ ਕਿਆ ਨਾ ਮੈਂ ਕਿਆ ਨਾ ਹਾਂ ਰਾਜੀਤ ਕੁਮਾਰ ਸਾਹਿਬ ਤੇ ਕਿਆ ਕਰ ਰਹੇ ਹੋ ਜਦੋਂ ਆਪਣੀ بارش ਹੋਈ ਹੈ ਬਹੁਤ ਅੱਛਾ ਹੋ ਗਿਆ ਅੱਛਾ ਹੋ ਲੇਕਿਨ ਘਰ سے ਨਿਕਲੇ ਹੋ ਕਮਾਣੇ ਕੇ ਲਈ ਅੱਜ ਕਿਵੇਂ ਚੱਲੇਗਾ ਕੁੱਤਾ ਚੱਲੇਗਾ ਜੀ चलेगा ये भी जरूरी है। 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 है? है पर गर्मी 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 से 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 राहत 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 जी दो दिन बैठ जाएंगे कोई दिक्कत नहीं कितनी इस बार पे तो बहुत ज़्यादा चक्कर आ जाता बंदे को कचहरिया उपमंडल मजिस्ट्रेट तहसील खन्ना का दफ्तर जिथे देख रहे हो पानी ਉੱਤਰਿਆ ਆ ਗੰਗੇ ਘਰਮੀ ਕਹਿੰਦੀ ਹੈ ਘਰਮੀ ਕਿਹੋ ਜਿਹਾ ਖੜ ਬਹੁਤ ਨਹੀਂ ਦੇਖਣਾ ਭਾਈ ਅਲੱਗ ਕਦੀ ਘਰਮੀ ਬਹੁਤ ਘਰਮੀ ਅੱਜ ਤੁਹਾਨੂੰ ਕੁੜੀ ਕਾफी ਉਮਰ ਹੈ ਹਾਂ ਆਪਣੀ ਉਮਰ ਤੋਂ ਚੰਨੀ ਜੰਨੀ ਰਮੀਸ਼ਵਰ ਪਈ ਹੈ ਪਹਿਲਾਂ ਦੇਖੀਏ ਕਦੇ ਹਾਂ ਹਾਂ ਜੀ ਉਮਰ ਦੇ ਜਾ ਬਾਕੀ ਕੀ ਕਰਨ ਮੁੰਡੇ ਉੱਤਰ ਵੀ ਹਾਂ ਪਰ ਘਰਮੀ ਪਾਉ ਜਾਂਦੇ ਦੇ ਸਾਰ ਘਰਮੀ ਜਿਹੜੇ ਪੇੜ ਕੱਟੇ ਜਾ ਰਹੇ ਨੇ ਉਹਨਾਂ ਨੂੰ ਕਾਰ ਮੁੰਡੇ ਹੋਗਾ ਬਹੁਤ ਵੱਡਾ ਐਂਸੀ ਨਹੀਂ ਵੱਡੋ ਲੇਂਸੀ ਦਾ ਇਹ ਨਹੀਂ ਜੀਦਾ ਨਾ ਕਰਾ ਇਸੇ ਘਰਮੀ ਤੇ ਉੱਤਰ ਕਰਕੇ ਨਹੀਂ ਮੇਰੇ ਐਂਸੀ ਲਗੇ ਨੇ ਮੈਂ ਅਜੋ ਗੋ ਵੀ ਕਰਵਾਇਆ ਕੱਟ ਰਹੇ ਨੇ ਦੇਸੀ ਕਰਵਾਇਆ ਕੱਟ ਰਹੇ ਨੇ ਆਹ ਨਾਲ ਇਹਨਾਂ ਦੇ ਰੋਕ ਪਛੜ ਗਿਆ ਪਾਣੀ ਕਿਦਾ ਹੈ ਤਸੀਲ ਕੰਪਲੈਕਸ ਦੇ ਪਾਣੀ ਵੜ ਗਿਆ ਹੈ ਇਹ ਮੌਸਮ ਦੀ ਪਹਿਲੀ ਬਰਸਾਤ ਹੈ ਜਦੋਂ ਜੰਨੀ ਵਕਤ ਮੌਸਮ ਦੀ ਪਹਿਲੀ ਬਰਸਾਤ ਹੋਈ ਹੈ ਕਰਕੇ ਬਹੁਤ ਜ਼ਿਆਦਾ ਇੱਕ ਪਰ ਮੌਸਮ ਨੂੰ ਦੇਖਦੇ ਹੋਏ ਆਮ ਬੰਦੇ ਇਹ ਬਣਾਇਆਤਾ ਕਿ ਜਦੋਂ ਹਾਂ ਬਾਰਿਸ਼ ਦਾ ਮੌਸਮ ਆ ਗਿਆ ਬਰਸਾਤਾਂ ਸ਼ੁਰੂ ਹੋ ਗਈਆਂ ਤੇ ਜਿਸ ਤਰ੍ਹਾਂ ਅਸੀਂ ਪਹਿਲੇ ਟਾਈਮ ਤੋਂ ਆਪਾਂ ਦੇਖਿਆ ਰੁੱਖਾਂ ਦੀ ਕਮੀ ਕਰਕੇ ਐਟਮੋਸਫੇਅਰ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ ਤੇ ਹੁਣ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਵੀ ਬੱਦ ਵੱਦ ਰੱਖ ਲਿਆ ਜਾ ਪਿੰਡਾਂ ਟਟਾਂ ਦੇ ਵਿੱਚ ਲਾਏ ਹੋਏ ਟਰੱਕ ਜਿਹੜੇ ਨੇ ਆਮ ਤੌਰ ਤੇ ਜਿਹੜੇ 90% ਨੇ ਉਹ ਕਾਮਯਾਬ ਹੋ ਜਾਂਦੇ ਨੇ ਇਹਨਾਂ ਦਿਨਾਂ ਤੋਂ ਵੱਧ ਤੋਂ ਵੱਧ ਤੱਕ ਨੂੰ ਵਾਤਾਵਰਣ ਨੂੰ ਸਾਫ਼ ਰੱਖਣ ਦੀ ਬਜਾਏ ਅੱਧਰ ਉੱਪਰ ਗੌਣੇ ਚਾਹੀਦੇ। ਮਾਸ਼ਾਅੱਲਾ ਪਾਣੀ ਜਿਹਦਾ ਹੈ ਤੁਸੀਂ ਦੇਖਿਓ ਕਿ ਕਚਹਿਰੀਆਂ ਰੋਡ ਤੇ ਹੈ। ਪਾਣੀ ਬਹੁਤ ਜ਼ਿਆਦਾ ਜੀ। ਇਹਦਾ ਹੈ ਤੁਸੀਂ ਦੇਖ ਲਓ ਕਿ ਡੂਬੀਆਂ ਦਿਖਾਈ ਦੇ ਰਹੀਆਂ ਨੇ। ਪਾਣੀ ਸਾਰਾ ਹੀ ਜਿਹਦਾ ਹੈ ਤੇ ਨੇਰ ਦਾ ਰੂਹ gira ਹੈ ਧਰ ਗਿਆ ਹੈ ਗੱਡੀ ਚੱਲ ਨਹੀਂ ਬਹੁਤ ਔਖੀ ਲੱਗ ਰਹੀ ਹੈ ਉੱਚੀ ਗੱਡੀ ਆ ਫਿਰ ਵੀ ਤੁਸੀਂ ਦੇਖ ਰਹੇ ਹੋ ਲਹਿਰਾਂ ਜਿਹੜੀਆਂ ਪਾਣੀ ਦੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵਸ ਗਿਆ ਜੀ ਗੱਡੀ ਅੰਦਰ ਵੜ ਕੇ ਬਹੁਤ ਔਖੀ ਗੱਡੀ ਚੱਲ ਰਹੀ ਹੈ ਤੁਸੀਂ ਦੇਖ ਰਹੇ ਬੜੀਆਂ ਖੜਗੀਆਂ ਨੇ ਪੂਰੀ ਖਿੱਚ ਪੈ ਰਹੀ ਹੈ ਗੱਡੀ ਨੂੰ ਪਾਣੀ ਬਹੁਤ ਜ਼ਿਆਦਾ